ਅਸੀਂ ਸਰਬੱਤ ਖ਼ਾਲਸਾ ਨੂੰ ਕਿਵੇਂ ਮੁੜ ਸੁਰਜੀਤ ਕਰਨਾ, ਉਹਦੀ ਰੂਪ-ਰੇਖਾ ਜੋ ਉਲੀਕੀ ਹੈ, ਉਹਦੇ ਬਾਰੇ ਪ੍ਰੈਸ ਕਾਨਫਰੰਸ ਪ੍ਰੈਜੈਂਟੇਸ਼ਨ ਕੀਤੀ ਹੈ, ਉਹਦੇ ਬਾਰੇ ਪ੍ਰੈਸ ਕਾਨਫਰੰਸ ਅੱਜ ਕਰ ਰਹੇ ਹਾਂ। ਮੈਂ ਗੁਰਪ੍ਰੀਤ ਸਿੰਘ ਬਹਰੇਨ ਤੋਂ, ਮੇਰੇ ਨਾਲ ਸਰਦਾਰ ਨਿਰਮਲ ਸਿੰਘ ਜੀ ਨੇ ਜੋ ਵਿਕਟੋਰੀਆ ਤੋਂ, ਡਾਕਟਰ ਕੁਲਵੰਤ ਕੌਰ ਜੀ ਪਟਿਆਲਾ ਤੋਂ ਤੇ ਸਰਦਾਰ ਜਗਦਰ ਸਿੰਘ ਜੀ। ਸਾਡਾ ਸਾਥ ਦੇ ਰਹੇ ਨੇ ਸਰਦਾਰ ਗੁਰਤੇਜ ਸਿੰਘ ਜੀ, ਉਹ ਵੀ ਚੰਡੀਗੜ੍ਹ ਤੋਂ ਹੀ, ਆਪ ਸਭ ਜਾਣਦੇ ਹੋ। ਤੇ ਇਹਦੀ ਇੱਕ ਰੂਪਰੇਖਾ ਬਾਰੇ ਅਸੀਂ ਬਰੀਫ ਕੀਤਾ ਹੈ ਕਿ ਕਿਸ ਤਰ੍ਹਾਂ ਸਾਰੀ ਦੁਨੀਆ ਦੀਆਂ ਵਿੱਚ ਸੰਸਥਾਵਾਂ ਜੋ ਇਸ ਦੇ ਨਾਲ ਸਿਧਾਂਤਕ ਸਾਂਝ ਰੱਖਦੀਆਂ ਨੇ, ਜੋ ਇਹ ਪੀੜ ਰੱਖਦੀਆਂ ਨੇ ਕਿ ਸਾਡੀ ਇੱਕ ਐਸੀ ਸਾਂਝੀ ਸੰਸਥਾ ਹੋਵੇ ਜੋ ਸਾਡੇ ਅੰਤਰਰਾਸ਼ਟਰੀ ਪੱਧਰ 'ਤੇ ਜੋ ਮੁੱਦੇ ਨੇ, ਜੋ ਕੁਝ ਕੰਸਰਨਸ ਨੇ, ਉਹਨਾਂ ਨੂੰ ਲੈ ਸਕੇ, ਤੇ ਉਹ ਕਿਵੇਂ ਖੜ੍ਹੀ ਕਰਨੀ ਹੈ, ਉਹਦੀ ਰੂਪਰੇਖਾ ਦੀ ਆਪਾਂ ਡਿਸਕਸ ਕੀਤਾ। ਔਰ ਇਹਦੀ ਸਾਰੀ ਜੋ ਡਿਟੇਲ ਹੈ ਉਹ sarbatkhalsa.world website 'ਤੇ ਅਵੇਲੇਬਲ ਹੈ। ਉਹਦੇ ਉੱਤੇ ਇਸ ਦਾ ਸੰਕਲਪ ਬੜੀ ਡਿਟੇਲ ਦੇ ਵਿੱਚ ਦਿੱਤਾ, ਉਹਦਾ ਕਿਤਾਬਚਾ ਵੀ ਅੱਜ ਅਸੀਂ ਲਾਂਚ ਕੀਤਾ। ਔਰ ਉਸ ਸੰਕਲਪ ਦੇ ਆਧਾਰ ਦੇ ਉੱਤੇ ਜੋ ਵਿਧਾਨ ਹੈ ਉਹ ਉਹਦੇ ਵਿੱਚ ਡਿਟੇਲ ਵਿੱਚ ਦਿੱਤਾ। ਔਰ ਫਿਰ ਕਿਵੇਂ ਸੰਸਥਾਵਾਂ ਨੇ ਆਪਣੇ ਆਪ ਨੂੰ ਰਜਿਸਟਰ ਕਰਨਾ, ਉਹਦਾ ਬੜਾ ਆਸਾਨ ਪ੍ਰੋਸੈਸ ਜਿਹੜਾ ਉਹ ਵੀ ਉੱਥੇ ਹੀ ਵੈਬਸਾਈਟ 'ਤੇ ਅਵੇਲੇਬਲ ਹੈ, ਜੋ ਰਜਿਸਟਰ ਪੇਜ 'ਤੇ ਹੈ। ਔਰ ਹੁਣ ਤੱਕ ਜੋ ਰਜਿਸਟਰ ਹੋ ਚੁੱਕੀਆਂ ਨੇ ਔਰ ਜੋ ਸੰਸਥਾਵਾਂ ਨੇ ਅੱਗੋਂ ਰਿਪਰੈਜ਼ੈਂਟੇਟਿਵ ਭੇਜੇ ਨੇ, ਉਹ ਸਾਰੀ ਡਿਟੇਲ ਵੀ ਵੈਬਸਾਈਟ 'ਤੇ ਅਵੇਲੇਬਲ ਹੈ। ਸਾਡੇ ਮਨਾਂ ਵਿੱਚ ਕਈ ਸਵਾਲ ਨੇ, ਕੋਸ਼ਿਸ਼ ਕੀਤੀ ਗਈ ਹੈ ਕਿ ਉੱਥੇ ਸਵਾਲ ਜਵਾਬ ਦਾ ਵੈਬਸਾਈਟ 'ਤੇ ਸੈਕਸ਼ਨ ਵੀ ਹੈ, ਜਿਹਦੇ ਵਿੱਚ ਉਹਨਾਂ ਸਵਾਲ ਔਰ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ। ਤੇ ਸਾਰਿਆਂ ਨੂੰ ਬੇਨਤੀ ਹੈ, ਸਾਰੀ ਸੰਗਤ ਨੂੰ ਆਪ ਜੀ ਦੇ ਮਾਧਿਅਮ ਨਾਲ, ਕਿ ਸਰਬੱਤ ਖ਼ਾਲਸਾ ਦੇ ਨਾਲ ਜੁੜੋ, ਇਸ ਦਾ ਹਿੱਸਾ ਬਣੋ, ਕਿਉਂਕਿ ਅਕਸਰ ਇਹ ਕਿਹਾ ਜਾਂਦਾ ਹੈ ਜਦੋਂ ਵੀ ਗੱਲ ਹੁੰਦੀ ਹੈ ਕਿ ਆਓ ਸਾਰੇ ਇਕੱਠੇ ਹੋਈਏ, ਪਰ ਉਹਦਾ ਪਲੈਟਫਾਰਮ ਕੀ ਹੈ, ਉਹਦਾ ਕਿਵੇਂ ਜੁੜਿਆ ਜਾਏ, ਉਹ ਕੋਈ ਰੂਪ ਰੇਖਾ ਨਹੀਂ ਦਿੱਤੀ ਜਾਂਦੀ। ਔਰ ਜਿਨ੍ਹਾਂ ਦੇ ਕੰਟਰੋਲ ਵਿੱਚ ਸਟੇਜਾਂ ਹੁੰਦੀਆਂ ਨੇ ਉਹੀ ਸਟੇਜ 'ਤੇ ਹੁੰਦੇ ਨੇ, ਅਤੇ ਜਿਹੜੀ ਸੰਗਤ ਲੱਖਾਂ ਦੀ ਤਾਦਾਦ 'ਚ ਥੱਲੇ ਬੈਠੀ ਹੈ ਉਹਨਾਂ ਨੂੰ ਤਾਂ ਬਸ ਇਹ ਕਿਹਾ ਜਾਂਦਾ ਕਿ ਗੁਰਮਤਾ ਪਕਾ ਲਿਆ, ਹੱਥ ਖੜ੍ਹੇ ਕਰੋ ਅਤੇ ਪ੍ਰਵਾਨਗੀ ਦਿਓ। ਪਰ ਇਹ ਇਸ ਤਰੀਕੇ ਨਾਲ ਕੀਤਾ ਗਿਆ ਕਿ ਇਹ ਬੋਟਮਸ ਥੱਲੇ ਤੋਂ ਉੱਪਰ ਹੈ। ਸਭ ਤੋਂ ਪਹਿਲੇ ਸਿੱਖ ਸੰਸਥਾਵਾਂ ਨੇ ਆਪ ਜੁੜਨਾ, ਆਪਣੇ ਰਿਪਰੈਜ਼ੈਂਟੇਟਿਵ ਭੇਜਣੇ ਨੇ ਔਰ ਆਪਣਿਆਂ ਵਿੱਚੋਂ ਹੀ ਪੰਜ ਪਿਆਰੇ ਚੁਣਨੇ ਨੇ। ਸੋ ਇਹ ਜੋ ਹੈ ਕਿਵੇਂ ਸੰਗਤ ਨੂੰ ਐਮਪਾਵਰ ਕਰਨਾ, ਇਹ ਉਹਦੇ ਉੱਤੇ ਇੱਕ ਵਰਕਿੰਗ ਮਾਡਲ ਜਿਹੜਾ ਉਹ ਤਿਆਰ ਹੈ। ਤਾਂ ਆਪ ਸਭ ਨੂੰ ਬੇਨਤੀ ਹੈ ਕਿ ਇਸ ਦੇ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿਹੜੇ ਮੁੱਦੇ ਸੋਚ ਕੇ ਸਿੱਖ ਧਰਮ ਦਾ ਤੁਸੀਂ ਇਹ ਸੰਸਥਾ ਅਲੱਗ ਤੋਂ ਸ਼ੁਰੂ ਕੀਤੀ ਹੈ, ਕੀ ਅਲੱਗ ਤੋਂ ਕੰਮ ਕਰੂਗੀ?
ਹਾਂਜੀ, ਇਹ ਅਕਸਰ ਇਹ ਆਉਂਦਾ ਕਿ ਕਿਹੜੇ ਮੁੱਦੇ ਚੁਣੋਗੇ। ਦੇਖੋ ਜੀ, ਅਗਰ ਮੁੱਦਿਆਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਨੇ ਸਿੱਖ ਸੰਸਥਾਵਾਂ ਦੇ, ਪਰ ਗੱਲ ਹੈ ਕਿ ਸਭ ਤੋਂ ਅਸੀਂ ਜਿਸ ਸਵਾਲ ਨੂੰ ਲੈ ਕੇ ਚੱਲੇ ਕਿ
ਲੋੜ ਕੀ ਮਹਿਸੂਸ ਕੀਤੀ ਤੁਸੀਂ ਕਿ ਸਭ ਨਾਲੋਂ ਜ਼ਿਆਦਾ ਲੋੜ ਇਸ ਚੀਜ਼ ਦੀ ਹੈ ਕਿ ਅਸੀਂ ਸੰਸਥਾ ਸਟਾਰਟ ਕੀਤੀ, ਇਸ ਤੇ ਜ਼ਿਆਦਾ ਕੰਮ ਕੀਤਾ ਜਾਏਗਾ?
ਹਾਂਜੀ, ਮੈਂ ਉਹੀ ਦੱਸ ਰਿਹਾ ਕਿ ਜਿਹੜੇ ਮੁੱਦੇ ਵੀ ਤੁਸੀਂ ਮੰਨ ਲਓ ਤੁਹਾਡੇ ਦਿਮਾਗ 'ਚ ਹੈਗੇ ਨੇ, ਇਸ ਸਮੇਂ ਮਸਲਾ ਹੈ ਕਿ ਉਹਨਾਂ ਨੂੰ ਸੁਲਝਾਉਣਾ ਕਿਵੇਂ ਹੈ, ਉਹਦੇ ਵਾਸਤੇ ਟੀਮ ਹੈ ਸਾਡੇ ਕੋਲ, ਅਸੀਂ ਉਸ ਸਟਰਕਚਰ 'ਤੇ ਕੰਮ ਕਰ ਰਹੇ ਹਾਂ। ਹੁਣ ਜਦੋਂ ਅਸੀਂ ਕੋਈ ਸਰਬੱਤ ਖ਼ਾਲਸਾ ਜਿਹੜੇ ਬੈਠੇ ਹਾਂ ਉਹ ਨਹੀਂ ਹੈਗੇ, ਸੋ ਇਹ ਫੈਸਲਾ ਸਰਬੱਤ ਖ਼ਾਲਸਾ ਨੇ ਆਪ ਕਰਨਾ, ਪਰ ਉਹ ਸਟਰਕਚਰ ਕੀ ਹੈ ਉਹਦੇ ਬਾਰੇ ਅਸੀਂ ਜਿਹੜੀ ਹੈ ਉਹ ਡਿਟੇਲਡ ਵਰਕਿੰਗ ਉਹ ਕਰ ਰਹੇ ਹਾਂ, ਸਟਰਕਚਰ ਕਿਵੇਂ ਖੜ੍ਹਾ ਕਰਨਾ।
ਅਜੇ ਸਟਰਕਚਰ ਖੜ੍ਹਾ ਕਰਨ ਦੀ ਗੱਲ ਹੋ ਰਹੀ ਆ, ਕੰਮ ਸਮੱਸਿਆਵਾਂ ਜਿਹੜੀਆਂ ਉਹ ਤਾਂ ਫਿਰ ਹਾਂਜੀ।
ਨੈਕਸਟ ਵਿਸਾਖੀ ਤੇ।
ਕਿ ਸਮੱਸਿਆਵਾਂ ਬਹੁਤ ਨੇ, ਪੰਥ ਨੂੰ ਦਰਪੇਸ਼ ਸਮੱਸਿਆਵਾਂ ਦੀ ਤਾਂ ਗਿਣਤੀ ਅਨਲਿਮਟਿਡ ਹੈ। ਸੋ ਇਸੇ ਕਰਕੇ ਇਸੇ ਲੋੜ ਵਿੱਚੋਂ ਹੀ ਸਰਬੱਤ ਖ਼ਾਲਸਾ ਜਿਹੜਾ ਹੈ ਮੁੜ ਸੁਰਜੀਤ ਕਰਨ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਉਹਨਾਂ ਸਮੱਸਿਆਵਾਂ ਨੂੰ ਕਿਵੇਂ ਹੱਲ ਕਰਨਾ ਹੈ। Sarbat Khalsa is in the making, ਅਜੇ ਉਸਾਰੀ ਅਧੀਨ ਹੈ। ਸੋ ਅਸੀਂ ਸਿਰਫ ਇੱਕ ਮੁੱਖ ਸੇਵਾਦਾਰ ਦੇ ਨਾਤੇ ਉਸ ਦੇ ਲਈ ਕੁਝ ਯਤਨ ਕਰ ਰਹੇ ਹਾਂ। ਅਸਲ ਸਰਬੱਤ ਖ਼ਾਲਸਾ ਪੰਜ ਪਿਆਰੇ ਚੁਣੇਗਾ, ਜਿਹਦੇ ਅਸੀਂ ਕਦੇ ਵੀ ਮੈਂਬਰ ਨਹੀਂ ਬਣਾਂਗੇ, ਬਣ ਸਕਾਂਗੇ। ਸੋ ਇਹੀ ਫਰਕ ਆ ਜਿਹੜਾ ਮੌਜੂਦਾ ਜਿਹੜੇ ਸਰਬੱਤ ਖ਼ਾਲਸਾ ਪਿਛਲੇ ਸਮੇਂ 'ਚ ਵੀ ਹੋਏ ਨੇ ਕਿ ਇੱਕ ਪ੍ਰਧਾਨ ਬਣ ਗਿਆ ਤੇ ਸਾਰੀ ਉਮਰ ਉਹਨੇ ਹੀ ਪ੍ਰਧਾਨ ਰਹਿਣਾ, ਪ੍ਰਧਾਨਗੀ ਦਾ ਹੀ ਤਾਂ ਰੌਲਾ ਆ ਸਾਰਾ ਇਸ ਵੇਲੇ ਜੋ ਚੱਲ ਰਿਹਾ ਆ। ਸੋ ਇੱਥੇ ਕੋਈ ਪ੍ਰਧਾਨ ਨਹੀਂ ਆ, ਸਾਰੇ ਸੇਵਾਦਾਰ ਨੇ ਔਰ ਐਕਟਿੰਗ ਪੰਜ ਪਿਆਰੇ ਜਿਹੜੇ ਅਸੀਂ ਆ, ਜਿੱਦਣ ਇਹ ਸੁਰਜੀਤ ਹੋ ਗਿਆ, ਆਪਣੇ ਪੂਰੇ ਫਾਰਮ ਵਿੱਚ ਆ ਗਿਆ, ਅਸੀਂ ਬਿਲਕੁਲ ਪਿੱਛੇ ਬੈਠ ਕੇ ਉਹਨਾਂ ਦੇ ਨਾਲ ਜੋ ਵੀ ਸਾਂਝ ਹੋਏਗੀ ਉਹ ਬਰਕਰਾਰ ਰੱਖਾਂਗੇ।
ਜਿਹੜੇ ਆਲਰੇਡੀ ਪਹਿਲਾਂ ਸਰਬੱਤ ਖ਼ਾਲਸਾ ਬਣੇ ਹੋਏ ਨੇ, ਉਹਨਾਂ ਦਾ ਅਹੁਦੇਦਾਰ ਵੀ ਬਣੇ, ਕੀ ਤੁਸੀਂ ਉਹਨਾਂ ਨੂੰ ਮਾਨਤਾ ਨਹੀਂ ਦਿੰਦੇ ਜਾਂ ਕਿ ਉਹ ਨਹੀਂ ਇਸ ਪ੍ਰਮਾਣ?
ਹਾਂਜੀ।
ਮਾਨ, ਹਾਂਜੀ, ਤੁਸੀਂ।
ਹਾਂਜੀ, ਦੇਖੋ, ਸਰਬੱਤ ਖ਼ਾਲਸਾ ਜਿਹੜੀ ਹੈ ਉਹਦੀ ਇੱਕ ਪਰੰਪਰਾ ਹੈ। ਸਾਡੇ ਤੋਂ ਪਹਿਲਾਂ ਵੀ ਬਹੁਤ ਸੁਹਿਰਦ ਵੀਰਾਂ ਨੇ ਕੋਸ਼ਿਸ਼ ਕੀਤੀ ਹੈ ਕਿ ਇਸ ਨੂੰ ਕੋਈ ਇੱਕ ਅੱਛੇ ਸਿਸਟਮ ਦੇ ਵਿੱਚ ਲਿਆ ਕੇ ਪੂਰੇ ਸਰਬੱਤ ਦੇ ਭਲੇ ਦੇ ਕੰਮ ਕੀਤੇ ਜਾ ਸਕਣ, ਪਰ ਉਹ ਕੰਟੀਨਿਊਟੀ ਵਿੱਚ ਨਹੀਂ ਆ ਸਕੇ। ਉਹ ਕਿਤੇ ਨਾ ਕਿਤੇ ਆ ਕੇ ਉਹ ਸਾਰਾ ਸਿਸਟਮ ਖੜ੍ਹ ਜਾਂਦਾ ਜਾਂ ਕਿਸੇ ਖਾਸ ਮੁੱਦੇ ਦੇ ਵਿੱਚ ਆਪਸ ਦੇ ਵਿੱਚ ਉਹ ਵੀ ਖਰਾਬ ਹੋ ਕੇ ਚੀਜ਼ਾਂ ਖੜ੍ਹ ਜਾਂਦੀਆਂ ਨੇ।
ਤੇ ਉਹ ਸਿਸਟਮ ਬਣ ਨਹੀਂ ਪਾਉਂਦਾ। ਔਰ ਇਸੇ ਲਈ ਆਪ ਜੀ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਅਸੀਂ ਨਹੀਂ ਤੈਅ ਕਰ ਰਹੇ ਕਿ ਮੁੱਦੇ ਕੀ ਹੋਣਗੇ ਤੇ ਕਿਵੇਂ ਅਸੀਂ ਚੱਲਣਾ ਹੈਗਾ। ਸਾਡਾ ਕੰਮ ਸਿਰਫ ਸਰਬੱਤ ਖ਼ਾਲਸਾ ਨੂੰ ਦੇ ਸਟਰਕਚਰ ਨੂੰ ਤਿਆਰ ਕਰਕੇ ਸਰਬੱਤ ਖ਼ਾਲਸਾ ਨੂੰ ਬਣਾ ਦੇਣ ਤੱਕ ਦਾ ਹੈ। ਉਹਦੇ ਬਾਅਦ ਫਿਰ ਇਹ ਤੈਅ ਹੋਵੇਗਾ ਕਿ ਕਿਵੇਂ ਪੰਜ ਪਿਆਰੇ ਤੈਅ ਕਰਨਗੇ ਜ਼ਮੀਨੀ ਮੁੱਦੇ ਕਿਹੜੇ ਨੇ। ਪਹਿਲਾਂ ਜਿਹੜੇ ਆਰਗੇਨਾਈਜੇਸ਼ਨ ਜੁੜ ਰਹੇ ਨੇ ਨਾਲ ਸੰਸਥਾਵਾਂ, ਉਹ ਦੇਣਗੇ, ਉੱਥੋਂ ਆਉਣਗੇ ਮੁੱਦੇ ਸਾਰੇ ਥੱਲੋਂ ਕਿ ਇਹਨਾਂ ਦੇ ਉੱਪਰ ਕੰਮ ਕਰਨਾ ਹੈ। ਫਿਰ ਜਿਹੜੇ 25 ਕੋਰ ਕਮੇਟੀ ਹੋਏਗੀ, ਉਹ ਦੇਖਣਗੇ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਨੀ ਚਾਹੀਦੀ, ਕਿਹੜੀ ਇਸ ਤੇ ਬਾਅਦ, ਕਿਹੜੀ ਇਸ ਤੇ ਬਾਅਦ, ਜਾਂ ਪੈਰਲਲ ਕੁਝ ਕੰਮ ਹੋਣੇ ਚਾਹੀਦੇ ਨੇ। ਫਿਰ ਉਹਨਾਂ ਦੇ ਲਈ ਅਲੱਗ-ਅਲੱਗ ਜਿਹੜੇ ਨੇ ਉਹ ਬਣਾਏ ਜਾਣਗੇ, ਜੱਥੇ ਬਣਾਏ ਜਾਣਗੇ, ਜਿਹੜੇ ਕਿ ਕਿਉਂਕਿ ਵੀਰ ਜੀ ਨੇ ਤੁਹਾਨੂੰ ਦੱਸਿਆ ਨਾ ਕਿ ਇਹਦੇ ਵਿੱਚ ਸਾਰੇ ਜਿਹੜੇ ਵੀ ਆਪਣੇ ਪੰਚਾਇਤ ਮੈਂਬਰ ਆ ਰਹੇ ਨੇ, ਉਹ ਆਪਣੀ ਯੋਗਤਾਵਾਂ ਨੂੰ ਲੈ ਕੇ ਆ ਰਹੇ ਨੇ ਔਰ ਅਲੱਗ-ਅਲੱਗ ਯੋਗਤਾਵਾਂ ਨੇ, ਕਿਉਂਕਿ ਸਾਰੇ ਇੱਕ ਤਰ੍ਹਾਂ ਦੇ ਨਹੀਂ ਨੇ। ਉਹ ਜਦੋਂ ਤੁਸੀਂ ਉਹਨੂੰ ਪੂਰਾ ਵੈਬਸਾਈਟ ਵੀ ਨੂੰ ਪੜ੍ਹੋਗੇ ਤੇ ਲਿਖਿਆ ਹੋਇਆ ਕਿ ਇਤਨੇ ਮੈਂਬਰ ਇਸ ਤੋਂ ਆਵਣਗੇ, ਇਸ ਤੋਂ ਮੈਂਬਰ, ਸਾਰੀ ਯੋਗਤਾ ਵੀ ਅਲੱਗ-ਅਲੱਗ ਹੋਣਗੀਆਂ ਤੇ ਉਹਨਾਂ ਤੋਂ ਰਿਲੇਟਡ ਹੀ ਉੱਥੇ ਜਿਹੜੀ ਕਮੇਟੀ ਬਣਾਈ ਜਾਏਗੀ, ਜਿਹੜੀ ਸਮੱਸਿਆਵਾਂ ਹੋਣਗੀਆਂ ਉਹਨਾਂ ਤੋਂ ਰਿਲੇਟਡ, ਤੇ ਉਹਨਾਂ ਦੇ ਨਾਲ ਫਿਰ ਉਹ ਜਿਹੜੀ ਕਮੇਟੀ ਹੋਏਗੀ, ਕੋਰ ਕਮੇਟੀ, ਉਹ ਗੱਲ ਕਰਕੇ ਫਿਰ ਉਹ ਪੰਜ ਪਿਆਰਿਆਂ ਤੋਂ ਕੋਲੋਂ ਚੀਜ਼ਾਂ ਆਉਣਗੀਆਂ। ਉੱਥੇ ਫਿਰ ਡਿਸੀਜਨ ਵੀ ਐਸਾ ਨਹੀਂ ਹੋ ਜਾਏਗਾ ਕਿ ਪੰਜ ਪਿਆਰਿਆਂ ਨੇ ਵੈਸੇ ਹੀ ਡਿਸੀਜਨ ਕਰ ਦੇਣਾ। ਦੁਬਾਰਾ ਉਹਦੇ ਉੱਪਰ ਗੱਲ ਹੋ ਕੇ ਦੁਬਾਰਾ ਫਿਰ ਰਿਵਰਸ ਜਾਏਗੀ ਥੱਲੇ ਤੱਕ, ਫਿਰ ਥੱਲੇ ਤੋਂ ਜਿਹੜੀ ਗੱਲ ਉੱਪਰ ਤੱਕ ਆਏਗੀ ਅਪਰੂਵ ਹੋ ਕੇ, ਉਹ ਫਿਰ ਅੱਗੇ ਜਿਹੜੀ ਮਾਨਤਾ ਦੇ ਨਾਲ ਅੱਗੇ ਜਾਏਗੀ।
ਇਸ ਸੰਬੰਧ ਵਿੱਚ ਕੋਈ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਮਿਲਣ ਦਾ ਵੀ ਕੋਈ ਇਰਾਦਾ ਹੈ ਜਾਂ ਉਹਨਾਂ ਦਾ ਕੋਈ ਡਿਪਲੋਮਾ ਬਣ ਗਿਆ?
ਨਹੀਂ, ਅਸੀਂ ਸਰਬੱਤ ਖ਼ਾਲਸਾ ਜਿਹੜੀ ਹੈ ਉਹ ਸਰਬੱਤ ਖ਼ਾਲਸਾ ਦੇ ਤੌਰ ਤੇ ਹੀ ਕਰ ਰਹੇ ਹਾਂ। ਸਾਰੀ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਸਾਡੇ ਨਾਲ ਜੁੜੋ।
ਠੀਕ ਹੈ ਸਰ।
ਇੱਕ ਮਿੰਟ ਕਰਨੀ।
ਬੋਲਣਾ ਸਰ, ਮਾਈਕ।
ਦੇਖੋ, ਸਰਬੱਤ ਖ਼ਾਲਸਾ ਦਾ ਸਿੱਧਾ ਜਿਹਾ ਪੰਜਾਬੀ 'ਚ ਜੇ ਟਰਾਂਸਲੇਸ਼ਨ ਕਰਨਾ ਹੋਵੇ, ਸਰਬੱਤ ਖ਼ਾਲਸਾ ਸਾਰੀ ਦੁਨੀਆ ਦੇ ਵਿੱਚ ਸਿੱਖ ਕੌਮ ਜਿੱਥੇ ਵੀ ਬੈਠੀ ਆ, ਉਹਦੀ ਇੱਕ ਇਕੱਤਰਤਾ ਜਿਹੜੀ ਹੈ, ਸਾਰਿਆਂ ਨੂੰ ਅਸੀਂ ਵਲਗਣ ਦੇ ਵਿੱਚ ਲੈ ਕੇ ਪਿਆਰ ਸਤਿਕਾਰ ਦੇ ਨਾਲ ਇਕੱਠਾ ਕਰਨਾ ਸਰਬੱਤ ਖ਼ਾਲਸਾ। ਸਰਬੱਤ ਖਾਲਸੇ ਵਿੱਚ ਵਰਤਾਰਾ ਕੀ ਹੋਵੇ, ਗੱਲ ਅਸਲ 'ਚ ਉਹਦੀ ਆ। ਸਰਬੱਤ ਖ਼ਾਲਸਾ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਉਹ ਵਿਚਾਰਿਆ ਜਾਵੇ, ਪ੍ਰਚਾਰਿਆ ਜਾਵੇ, ਉਹਦੇ 'ਤੇ ਅਸੀਂ ਆਪ ਚੱਲੀਏ, ਦੂਜੇ ਨੂੰ ਪ੍ਰੇਰਨਾ ਦਈਏ। ਛੇਵੇਂ ਪਾਤਸ਼ਾਹ ਨੇ ਜੋ ਅਕਾਲ ਤਖਤ ਦੀ ਸਿਰਜਣਾ ਕੀਤੀ, ਜਿਸ ਤਰ੍ਹਾਂ ਵੀ ਅਕਾਲ ਬੁੰਗਾ ਤੋਂ ਗਾਹਾਂ ਤੇ ਗਾਹਾਂ ਜੋ ਕੁਛ ਵੀ ਸਾਡੇ ਸਾਹਮਣੇ ਆ ਰਿਹਾ, ਲੇਕਿਨ ਉਹਦੇ ਵਿੱਚ ਸਿਧਾਂਤ ਮੀਰੀ ਪੀਰੀ ਦਾ ਸੀਗਾ। ਛੇਵੇਂ ਪਾਤਸ਼ਾਹ ਜਦੋਂ ਦਰਬਾਰ ਸਾਹਿਬ ਜਾਂ ਹਰਿਮੰਦਰ ਸਾਹਿਬ ਜਾਂ ਅੰਮ੍ਰਿਤਸਰ ਨੂੰ ਛੱਡ ਕੇ ਅਗਾਂਹ ਗਏ, ਉਹ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਸੀ ਜਿੱਥੇ ਵੀ ਗਿਆ ਉੱਥੇ ਉਹ ਵਰਤਾਇਆ ਗਿਆ, ਵਰਤਦਾ ਰਿਹਾ।
ਖਾਲਸਾ ਪ੍ਰਗਟ ਅਨੰਦਪੁਰ ਸਾਹਿਬ ਦੇ ਵਿੱਚ ਉਹ ਕੀਤਾ ਗਿਆ। ਗੁਰੂ ਸਾਹਿਬ ਨੇ ਅਨੰਦਪੁਰ ਨੰਦੇੜ ਦੇ ਵਿੱਚ ਜਾ ਕੇ ਇਹ ਕਿਹਾ ਵੀ ਤੁਹਾਡਾ ਗੁਰੂ ਹੁਣ ਮਤਲਬ ਦੇਹਧਾਰੀ ਪ੍ਰਥਾ ਖਤਮ ਹੈ ਅਤੇ ਗੁਰੂ ਗ੍ਰੰਥ ਸਾਹਿਬ ਤੁਹਾਡਾ ਸਵਾਲ ਜਵਾਬ ਜੋ ਕੁਛ ਵੀ ਪੁੱਛਣਾ, ਇਹਦੇ ਨਾਲ ਤੁਸੀਂ ਹਰ ਨਾਵੇ ਨਾਲ ਗੱਲਾਂ, ਹਰ ਨਾਵੇ ਨਾਲ ਮਸਲਤ। ਗੁਰੂ ਸਾਹਿਬ ਨੇ ਸਾਨੂੰ ਇਹ ਉਪਦੇਸ਼ ਦਿੱਤਾ ਆ ਕਿ ਗੁਰੂ ਸਾਹਿਬ ਨੇ ਜੋ ਭੰਡਾਰਾ ਦਿੱਤਾ ਉਹਦੇ ਨਾਲ ਅਸੀਂ ਗੱਲਾਂ ਕਰਨੀਆਂ, ਮਸਲਤ ਕਰਨੀ, ਸਲਾਹ ਕਰਨੀ, ਕਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਅੱਗੇ ਲੈ ਕੇ ਜਾਣਾ। ਸੋ ਮੀਰੀ ਪੀਰੀ ਦਾ ਸਿਧਾਂਤ ਸਿਰਫ ਇੱਕ ਅਸਥਾਨ ਦੇ ਨਾਲ ਸੰਬੰਧਿਤ ਨਹੀਂ ਹੈ। ਮੀਰੀ ਪੀਰੀ ਦਾ ਸਿਧਾਂਤ ਆਲ ਵਰਲਡ ਦੇ ਵਿੱਚ ਸਿੱਖਾਂ ਦਾ ਸਾਰਿਆਂ ਦਾ ਇਹ ਇੱਕ ਬਹੁਤ ਹੀ ਪਵਿੱਤਰ ਸਿਧਾਂਤ ਹੈ ਜਿਸ 'ਤੇ ਅਸੀਂ ਸਾਰਿਆਂ ਨੇ ਕੰਮ ਕਰਨਾ। ਪ੍ਰਚਾਰਿਆ ਅਕਾਲ ਤਖਤ, ਸਾਡਾ ਅਕਾਲ ਤਖਤ ਦਰਬਾਰ ਸਾਹਿਬ ਸਾਡੇ ਸਤਿਕਾਰਯੋਗ ਪਵਿੱਤਰ ਅਸਥਾਨ ਹਨ, ਅਸੀਂ ਉਹਨਾਂ ਨੂੰ ਸਿਜਦਾ ਕਰਦੇ ਹਾਂ। ਲੇਕਿਨ ਇਹ ਜਿਹੜਾ ਸਿਧਾਂਤ ਮੀਰੀ ਪੀਰੀ ਦਾ, ਇਹ ਆਲ ਓਵਰ ਦਾ ਵਰਲਡ ਗੁਰੂ ਸਾਹਿਬ ਦੇ ਬਚਨਾਂ ਦੇ ਮੁਤਾਬਕ ਏਕ ਪਿਤਾ ਏਕਸ ਕੇ ਹਮ ਬਾਰਕ, ਅਸੀਂ ਸਾਰੇ ਉਸ ਪਰਿਵਾਰ ਦੇ ਮੈਂਬਰ ਹਾਂ। ਆਓ ਰਲ ਮਿਲ ਕੇ ਇਸ ਨੂੰ ਸੰਭਾਲੀਏ ਅਤੇ ਅੱਗੇ ਲੈ ਕੇ ਚੱਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।